ਦੋ ਬੱਚਿਆਂ ਦੀ ਮਾਂ ਰਿਸ਼ਤੇਦਾਰ ਨਾਲ ਹੋਈ ਫਰਾਰ 11 ਸਾਲ ਦੀ ਬੱਚੀ ਵੀ ਲੈ ਗਈ ਨਾਲ ਘਰ ਵਾਲਾ ਲੱਭਣ ਲਈ ਖਾਰਿਆ ਦਰਦਾਂ ਤੱਕੇ ਕਾਦੀਆਂ ਦੇ ਮੁਹੱਲਾ ਕ੍ਰਿਸ਼ਨਾ ਨਗਰ ਦੀ ਦੋ ਬੱਚਿਆਂ ਦੀ ਮਾਂ ਆਪਣੇ ਹੀ ਭਰਾ ਦੇ ਸਾਲੇ ਨਾਲ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ ਔਰਤ ਆਪਣੇ ਨਾਲ ਆਪਣੀ 11 ਸਾਲ ਦੀ ਬੱਚੀ ਨੂੰ ਵੀ ਲੈ ਗਈ ਹੈ ਜਦ ਕਿ ਲੜਕੇ ਨੂੰ ਘਰ ਛੱਡ ਗਈ ਹੈ ਉਤੇ ਹੀ ਉਸ ਦਾ ਪਤੀ ਆਪਣੀ ਪਤਨੀ ਅਤੇ ਬੱਚੀ ਨੂੰ ਲੱਭਣ ਲਈ ਵਕ ਵਕ ਥਾੜਿਆਂ ਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਲਗਾ ਰਿਹਾ ਹੈ ਇਸ ਬਾਰੇ ਹੋ ਜਾਣਕਾਰੀ ਦਿੰਦਿਆਂ ਗੁੰਮਸ਼ੁਦਾ ਔਰਤ ਦੇ ਪਤੀ ਵਿਕਰਮ ਨੇ ਦੱਸਿਆ ਕਿ ਮੇਰੇ ਸਾਲੇ ਦਾ ਸਾਲਾ ਜੋ ਕਿ ਮੇਰੇ ਘਰ-ਬਾਰ ਆਉਂਦਾ ਸੀ ਅਤੇ ਮੇਰੀ ਪਤਨੀ ਨੂੰ ਦੀਦੀ ਕਹਿ ਕੇ ਬੁਲਾਉਂਦਾ ਸੀ ਅਤੇ ਉਸ ਦਾ ਮੇਰੇ ਘਰ ਬਹੁਤ ਆਨਜਾਨ ਸੀ ਮੈਨੂੰ ਨਹੀਂ ਪਤਾ ਸੀ ਕਿ ਇਹਨਾਂ ਦੋਵਾਂ ਵਿਚਕਾਰ ਕੀ ਚੱਲ ਰਿਹਾ ਸੀ ਪਿਛਲੇ ਮਈ ਮਹੀਨੇ ਦੀ 16 ਤਰੀਕ ਨੂੰ ਉਹ ਮੇਰੀ ਪਤਨੀ ਨੂੰ ਆਪਣੇ ਨਾਲ ਲੈ ਗਿਆ ਹੈ ਅਤੇ ਹੁਣ ਤੱਕ ਵਾਪਸ ਨਹੀਂ ਆਇਆ ਜਿਸ ਦੀ ਸੂਚਨਾ ਮੈਂ ਥਾਣਾ ਕਰਦੀਆਂ ਤੇ ਐਸਐਸਪੀ ਦਫ਼ਤਰ ਵਿੱਚ ਵੀ ਦਿੱਤੀ ਅਤੇ ਮੁੱਖ ਮੰਤਰੀ ਨੂੰ ਵੀ ਪੱਤਰ ਲਿਖਿਆ ਹੈ ਉਸਨੇ ਦੱਸਿਆ ਕਿ ਮੇਰੀ ਪਤਨੀ ਆਪਣੇ ਨਾਲ ਮੇਰੀ 11 ਸਾਲ ਦੀ ਬੇਟੀ ਨੂੰ ਵੀ ਲੈ ਗਈ ਹੈ ਅਤੇ ਬੇਟੇ ਨੂੰ ਇੱਥੇ ਹੀ ਛੱਡ ਗਈ ਹੈ ਉਸਨੇ ਦੱਸਿਆ ਕਿ ਉਹ ਪੁਲਿਸ ਅਧਿਕਾਰੀਆਂ ਨੂੰ ਸਬੰਧਿਤ ਨੰਬਰ ਐਡਰੈਸ ਅਤੇ संभाविक ठिकाणिया है पर बार बार पुलिस अधिकारियों संपर्क करने के बावजूद इस संबंध नहीं चुका सोलह तरीक की मेरी वाइफ घरों छी गई है बड़ी भर भैमरे भी चेक कराए तो कुछ नहीं पता लगा बाद तीन दिनों बाद लगा मेरे साले साले न ਨਿਸ਼ਚਿਤ ਤੌਰ ਤੇ ਮੈਂ ਉਹਦਾ ਇਹ ਬਾਕੀ ਉਹ ਜੋ ਕੁਛ ਹੈਗਾ ਹੀ ਪੈਸਾ ਤੇ ਲਾਵੇ ਇਹ ਕਪੜੇ ਕਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆਂ ਛੋਟੀਆਂ ਵੀ ਲੈ ਗਈ 12 ਸਾਲਾਂ ਦੀ ਗੁੜੀਆਂ ਜਿਹੜੀ ਨਾਲ ਲੈ ਕੇ ਗਈ ਮੈਂ ਤੇ ਆਹੀ ਮੰਗ ਕਰਨਾ ਚਲੋ ਕੋਸ਼ਣੀ ਮਰਾਹਲ ਨੂੰ ਦੇ ਕਿ ਕਿੰਨੀ ਕੋਸ਼ਿਸ਼ ਕਾਰਵਾਈ ਹੁੰਦੀ ਮੈਂ ਕੰਪਲੇਟਾ ਕਰ ਕਰ ਕੇ ਆ ਗਿਆ ਸਾਰਾ ਧਾਕੇ ਆਵਾ ਘਟਾਲੇ ਵੀ ਕੀਤੀ ਕੰਪਲੇਟਾ ਗਮਨ ਤੁਹਾਡੇ ਸੇ ਨਿਯਮਿਕ ਕਮੇਟਾ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਂਲੇ ਪੇਪਰਸਾਂ 'ਚ ਆਈ ਮੈਸੇਜ ਆਏ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣੀ ਏ ਆ ਹੁੰਦੀ ਏ ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ 16 ਤਰੀਕ ਨੂੰ ਕੋਈ ਕਾਰਵਾਈ ਕੋਸ਼ ਨਹੀਂ ਉਸ ਤੋਂ ਬਾਅਦ ਆ ਮੈਂ ਆ ਲਿਖਾ ਕੇ ਸਾਰੇ ਬਾਸਾ ਡੇਰੇ ਹਰ ਇੱਕ ਸ਼ਾਰਾ 'ਚ ਦਿੱਤੇ ਆ ਯਾਨੀ ਸਾਰਾ ਕੁਝ ਬਣਾ ਕੇ ਰੇਣੀ ਕੋਈ ਮਤਨ ਰੱਬ ਬਟਾਲੇ ਵੀ ਦਿੱਤੇ ਗਏ ਉਹਨਾਂ ਨੇ ਆ ਰਸੀਦ ਦਿੱਤੀ ਮੈਨੂੰ ਅਰਸੀ ਇਹਨ ਲਈ ਉੱਥੇ ਵੀ ਦੋ ਤਿੰਨ ਵਾਰੀ ਮੌਕਿਆਂ ਕਾਦੀਆਂ ਥਾਣੇ ਤੇ ਜਾਣਾ ਹੋ ਤੇ ਕਾਦੀਆਂ ਥਾਣੇ ਵਾਲੇ ਬਸ ਐ ਹੀ ਕਹਿੰਦੇ ਕੋਈ ਗੱਲ ਨਹੀਂ ਕਾਰਵਾਈ ਕਰਨੇ ਆ ਪੁੱਛ ਗਿਛ ਕਰਨੇ ਆ ਕੁਝ ਵੀ ਅੜਾ ਹੁੰਦਾ ਵਾ ਤੁਹਾਨੂੰ ਫੋਨ ਕਰਾਂਗੇ ਦੱਸਾਂਗੇ ਮੇਰੇ ਦੋ ਬੱਚੇ ਜੇ ਗੁੜੀਆਂ ਨਾਲ ਲੱਗੇ 14 ਸਾਲਾਂ ਦਾ ਬੇਟਾ ਵਾ ਆ ਬੇਟਾ ਲੱਕੇ ਨਾਲ ਮੇਰੇ ਜਿੰਦਗੀ ਲਈ ਹਾਂ 16 ਤਰੀਕ ਦੀ 16 ਅਪ੍ਰੈਲ ਦੀ 2025 ਇਹਦੇ ਨਾਲ ਜੀ ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ ਚੀਮਾ ਬਾਰਡਰ ਦਾ ਮੁੰਡਾ ਮੁੰਡੇ ਦੀ ਫੋਟੋ ਹੈ ਕਰਾਂ ਜੀ ਆ ਹਾਂ ਜੀ ਘਰ ਆਂ ਜਾਂਦਾ ਸੀ ਮੇਰੇ ਸਾਲੇ ਨਾਲ ਆਂਦਾ ਸੀ ਮੇਰੇ ਸਾਲੇ ਹਰ ਆਂਦਾ ਹੈ ਮੇਰੇ ਸਾਲੇ ਦੇ ਨਾਲ ਆਂਦਾ ਮੇਰੇ ਸਾਲੇ ਹਰ ਦੇ ਨਾਲ ਆਂਦਾ ਵਾ ਅਥੇ ਆ ਗਿਆ ਤੇ ਮੇਰੀ ਬੋਟੀ ਨੂੰ ਭਾਨ ਕਹਿੰਦਾ ਸੀ ਦੀਰੀ ਦੀਰੀ ਕਰਕੇ ਬੋਲ ਦਿੰਦਾ ਹੈ ਤੇ ਬਸ ਇਦਾਂ ਹੀ ਦੀਰੀ ਕਰਕੇ ਉਹਨੇ ਕਹਿਣਾ ਕਹਿਣਾ ਦੀਰੀ ਇਦਾਂ ਦੀਰੀ ਉਦਾਂ ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨਾਂ ਨੂੰ ਵੀ ਸਾਰਾ ਪਤਾ ਹੈ ਸਾਲੇ ਮੇਰੇ ਨੂੰ ਵੀ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਮੇਰੀ ਸੱਸ ਨੂੰ ਵੀ ਪਤਾ ਹੈ ਆ ਗੱਲ ਤਾਂ ਉਹਨਾਂ ਦੇ ਕਿਤੇ ਗੱਲਬਾਤ ਚੱਲਦੀ ਪਈ ਹੈ ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਆ ਗਈਆਂ ਮੇਰੇ ਸਾਲੇ ਹਾਰ ਦੀ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ ਤੱਕ ਸਾਲਾ ਮੇਰਾ ਮੇਟੇ ਓਕਾ ਹੁੰਦਾ ਮੈਨੂੰ ਕਹਿੰਦਾ ਵਾ ਭਾਜੀ ਆ ਨੇ ਨਾ ਸਮਝਾ ਨਾ ਸਕੀਤਾ ਸਮਝਾ ਨਾ ਦੇ ਕੋਈ ਲੱਭੀ ਨਹੀਂ ਜੇ ਹੈ ਕਿ ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ ਜਿੱਦਾਂ ਨਹੀਂ ਉਹਨੇ ਵਰਡਿੰਗ ਯੂਜ਼ ਕੀਤੀ ਨਾ ਆਪਣੀ ਤੇ ਇਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਉਹ ਤੋਂ ਮੈਂ ਸਾਰੇ ਆਪਣੇ ਲਈ ਕਿਹਾ ਵਾ ਮੈਂ ਕੋਈ ਇੰਨੀ ਗੱਲ ਬਾਤ ਆਈ ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸੋਹਰੇ ਤੇ ਆਪੀ ਬਾਬਸਾ ਹੀਰੀ ਇਹਦਾ ਨਹੀਂ ਹੋਣਾ ਕੋਈ ਕਸੂਰ ਹੀ ਨਹੀਂ ਉਹਨੂੰ ਮੈਂ ਜਾਣੇ ਨਹੀਂ ਸਕਣ ਉਹਨਾਂ ਨੂੰ ਸਾਰਿਆਂ ਨੂੰ ਪਤਾ ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਆ ਉਹਨੂੰ ਨਹੀਂ ਕਹਿ ਪਤਾ ਨਾ ਰਿਹਾ ਪਿਓ ਨੂੰ ਭਰਾ ਦੇ ਨੂੰ ਛੋਟੇ ਨੂੰ ਪਤਾ ਭਰਾ ਦਾ ਨਾ ਰੋਹੀ ਤੇ ਭਰਾ ਨੂੰ ਵੀ ਪਤਾ ਭੈਣ ਨੂੰ ਵੀ ਪਤਾ ਇਹ ਗੱਲ ਨਹੀਂ ਕੋਈ ਕਰ ਦੇਣਾ ਦੱਸ ਦੇ ਦੋ ਤਿੰਨ ਵਾਰ ਇਹਨਾਂ ਨੇ ਪਿੰਡ ਗਿਆ ਚੀਮਾ ਬਾਠ ਗਿਆਸ ਲਾ ਕੇ ਮੇਤੇ ਲਾ ਕੇ ਪਿੰਡੇ ਆ ਪਿੰਡੇ ਗਿਆ ਵਾ ਤੇ ਮਾਰੀ ਨੂੰ ਕਹਾਂ ਮੈਨੂੰ ਤੇਰਾ ਫੋਨ ਚਾਹੀਦਾ ਮੈਂ ਫੋਨ ਚਾ ਕੇ ਕਰਨਾ ਤੇ ਕਾਲੇ ਸਟਰੀਟ ਡੀਟੇਲ ਸਾਰਾ ਪਰ ਮਾਂ ਨੇ ਫੋਨ ਦੇਤਾ ਭਰਾ ਕੋ ਮੰਗਿਆ ਫੋਨ ਭਰਾ ਕੋ ਮੇਰੇ ਨਾਲ ਬੈਂਸ ਨਾਲ ਲੜਨਾ ਪਿਆ ਇਹਨਾਂ ਮੈਨੂੰ ਦੇਣਾ ਜਿੰਨੂੰ ਕਹਿਣਾ ਕਰ ਰਿਹਾ ਤੂੰ ਇਹ ਦਾ ਕਰਨਾ ਕਰਨਾ ਮੈਂ ਇੱਕ ਰਿਕਾਰਡਿੰਗ ਨਹੀਂ ਪਈਆ ਉਹਨਾਂ ਨੇ ਸਰ ਮੰਗਿਆ ਇਹ ਕਰਨਾ ਮੇਰੀ ਪੇ ਸੁਣਾਈ ਕੀਤੀ ਜੇ ਸਰ ਮੈਂ ਬਰਸਾਂ ਲੱਗਿਆ ਹੀ ਮੰਗ ਕਰਨਾ ਮੇਰੀ ਕੋਈ ਨਹੀਂ ਸੁਣਾਈ ਹੋਉਂਦੀ ਬੜੀ ਭੱਜ ਦੌਰ ਕਰਨੇ ਆ ਬੜਾ ਕੁਛ ਕਰਕੇ ਵੇਜਾ ਕਾ ਪੁਛਮੀ ਹੋਉਂਦੇ ਕੋਈ ਜਗ੍ਹਾ ਇਦਾਂ ਨਹੀਂ ਛੱਡੀ ਜਿੱਤੇ ਮੈਂ ਨਹੀਂ ਗਿਆ ਦਿਨ ਰਾਤ ਨਾਲ ਭੱਜ ਜਾਨੇ ਆ ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾੜੀਆਂ ਤੋੜ ਕੇ ਆਪਣੀ ਸਾਰਾ ਕੁੱਛ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ ਚਾਹ ਪਣੀ ਦਾ ਕੰਮ ਕਰਨਾ ਵਾ ਵਾਈਸ ਵੀ ਦਾ ਕੰਮ ਕਰਨਾ ਵਾ ਦੇੜੀਆਂ ਤੋਰ ਕੇ ਮੈਂ ਲੱਭਣ ਜਾਣਾ ਰਿਹਾ ਮੈਂ ਕਦੀ ਅੰਮਰਸਾਰਾ ਚਲੰਦਰ ਲੁਧਿਆਣਾ ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਹਾਂ ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਨੱਥੇ ਵੇਖਿਆ ਤੇ ਹਰ ਇੱਕ ਜਗ੍ਹਾ ਸਰ ਮੈਂ ਜਾਣਾ ਪਰ ਮੈਨੂੰ ਕੁਛ ਨਹੀਂ ਸਾਰਾ ਲੱਭਣ ਦਾ ਕੁਛ ਹਾਂ ਨਹੀਂ ਸਰ ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬੈ ਗਿਆ ਹੁਣ ਨਾ ਇੰਤਾਰ ਬੈਠਾ ਕਾਹੀ ਮੈਂ ਮੀਟੀਆਂ ਦੀ ਸਪੋਰਟ ਲਿਆਂ ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ ਹਰ ਇੱਕ ਚੀਜ਼ ਉਹਨਾਂ ਨੇ ਦਿੱਤੀ ਹੈ ਉਹਨਾਂ ਦੀ ਲੋਕੇਸ਼ਨ ਦੇਤੀ ਨੰਬਰ ਦੇਤੇ ਮੋਟਰਸਾਈਕਲ ਦਾ ਨੰਬਰ ਹਰ ਇੱਕ ਚੀਜ਼ ਦੋ ਫੋਨ ਖੜੇ ਇੱਕ Oppo ਤੇ ਇੱਕ Vivo ਦਾ ਇੱਕ Samsung ਦਾ ਇੱਕ Oppo ਦਾ ਖਰਾ ਉਹਨਾਂ ਦੇ ਡੱਬੇ ਵੀ ਰੇਸ਼ ਛੱਡੇ ਉਹਨਾਂ ਨੂੰ ਕਹਿੰਦੇ ਨੰਬਰ ਟ੍ਰੇਸ ਤੇ ਪਾਇਆ ਹਜੇ ਤੱਕ ਟ੍ਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ ਵਾਸਾ ਕੋਈ ਨਹੀਂ ਮੈਨੂੰ ਕਹਿੰਦੇ ਟ੍ਰੇਸ ਤੇ ਨੰਬਰ ਪਾਇਆ ਵਾ ਲੋਕੇਸ਼ਨ ਗੜੀ ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ ਰੋਹਿਤ ਨੂੰ ਉਹ ਵੀ ਮੇਟੇ ਜਾ ਕੇ ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ ਸਾਰਾ ਕੁਝ ਸਭ ਪੰਜਾਬ ਪੁਲਿਸ ਸਾਰੇ ਨੂੰ ਮਿਲਦਾ ਨਹੀਂ ਇਹ ਕਹਿੰਦੇ ਕਿ ਇਹ ਸੋਵਰ ਸੰਦ 10 ਦਿਨ ਇੱਕ ਵਾਰੀ ਜਾਣਾ ਕਿ ਨਹੀਂ ਆਈ ਪਾਡ ਦੌਣਾ ਕਰੀ ਖਤਰ ਆਈ ਥੱਕ ਗਏ ਆ ਮੁੰਡਾ ਮੇਰਾ ਥੱਕ ਗਿਆ ਮੈਂ ਮੱਕੜੇ ਖਾਣੇ ਨਹੀਂ ਕਿ ਕੱਲ ਫੋਨ ਨਹੀਂ ਲੱਗੇ ਰਹਿੰਦੇ ਹੁੰਦੇ ਚਾਚੀ ਜੀ ਦੇ ਬਾਸਰ ਮੈਂ ਮੱਕੜੇ ਮੁੰਡੇ ਨਾਲ ਗੱਲ ਨਹੀਂ ਕੀਤੀ ਮੈਂ ਜੇ ਮੈਂ ਗੱਲ ਕੀਤੀ ਤੇ ਇਹ ਮਾਰੇ ਗੋਨੇ ਉਹਨੇ ਕਹਿੰਦਾ ਮੇਰੇ ਸੱਸ ਮੈਨੂੰ ਮਤਵ ਮੰਦੀ ਮੈਂ ਤਾਂ ਨਹੀਂ ਗੱਲ ਕਰਦੀ ਹਾਂ ਹਾਂ ਇਹ 14 ਸਾਲ ਦਾ 10 ਸਾਲਾਂ ਨੂੰ ਕੋਈ ਉਹ ਨਾ ਮੰਨ ਮੰਨ ਮੰਗੇ ਹੈ ਕਿ ਸਾਨੂੰ ਹੱਦ ਪੇਸ਼ ਹੋ ਜਾਏ ਤੇ ਸਾਨੂੰ ਪਤਾ ਲੱਗ ਜੇ ਪੈਸੂ ਜਾਣਾ ਚਾਹੀਏ ਕਿ ਨਹੀਂ